ਮੈਂ ਜੀ ਉੱਥੇ ਨਾ ਲੈਟਰ ਦਿੱਤਾ ਸੀ, ਉੱਥੇ ਨਾ ਸਲਿੱਪ ਦੇਣੀ ਪੈਂਦੀ ਹੈ ਬੋਲਣ ਵਾਸਤੇ, ਤੇ ਮੈਂ ਉਸ ਤੇ ਆਪਣਾ ਨਾਮ ਲਿਖ ਕੇ ਦੇਤਾ ਤੇ ਉਹ ਜਿਹੜੇ ਜਿਹਨੂੰ ਦਿੱਤੀ ਸੀ ਸਲਿੱਪ, ਉਹ ਆਏ ਮੇਰੇ ਕੋਲੇ, ਕਹਿੰਦੇ ਕਿਸ ਤੇ ਬੋਲਣਾ ਹੈ, ਮੁੱਦਾ ਲਿਖੋ। ਮੈਂ ਕਿਹਾ ਜੀ ਐਵੇਂ ਅੰਮ੍ਰਿਤਪਾਲ ਬਾਰੇ ਗੱਲ ਕਰਨੀ ਹੈ। ਤੇ ਮੈਂ 2 ਘੰਟੇ ਬੈਠਾ ਰਿਹਾ, 11:30 ਤੋਂ 1:30 ਵਜੇ ਤੱਕ, ਫਿਰ ਲੰਚ ਟਾਈਮ ਹੋ ਗਿਆ। ਚਲੋ ਮੈਂ ਕਿਹਾ ਵੀ ਕੱਲ੍ਹ ਨੂੰ ਦਊਂਗਾ। ਅਗਲੇ ਦਿਨ ਵੀ ਮੈਂ ਦਿੱਤਾ ਤੇ ਜਦੋਂ ਮੈਂ ਉੱਥੇ ਫਿਰ ਆਪ ਗਿਆ ਸਪੀਕਰ ਦੇ ਕੋਲ, ਜਿਹੜੇ ਉੱਥੇ ਉਹ ਸਲਿੱਪ ਦੇਖਦੇ ਸਾਰੇ ਕਹਿੰਦੇ ਜੀ ਨਹੀਂ, ਤੁਸੀਂ ਨਹੀਂ ਬੋਲ ਸਕਦੇ। ਮੈਂ ਅੰਮ੍ਰਿਤਪਾਲ ਦਾ ਲਿਖਿਆ ਹੋਇਆ ਸੀ ਨਾ ਉੱਤੇ। ਕਹਿੰਦੇ ਜੀ ਇਹ ਸੈਂਸਿਟਿਵ ਮੁੱਦਾ, ਇਹਨਾਂ ਦਾ ਰੌਲਾ ਪੈਂਦਾ ਇਹਨਾਂ ਮੁੱਦਿਆਂ ਦਾ, ਵੀ ਅਸੀਂ ਇਹ ਬੁਲਾ ਨਹੀਂ ਸਕਦੇ। ਜੇ ਤੁਸੀਂ ਬੋਲਣਾ ਹੈ ਤਾਂ ਤੁਹਾਡੀ ਜ਼ੀਰੋ ਆਵਰ ਦੇ ਵਿੱਚ ਜੇ ਸਲਿੱਪ ਨਿਕਲਦੀ ਹੈ, ਤੁਸੀਂ ਤਾਂ ਬੋਲ ਸਕਦੇ, ਉਸ ਤੋਂ ਇਲਾਵਾ ਨਹੀਂ ਤੁਸੀਂ ਬੋਲ ਸਕਦੇ, ਜਾਂ ਇਸ ਤੇ ਪਹਿਲਾਂ ਹੀ ਡਿਬੇਟ ਚੱਲਦੀ ਹੋਵੇ ਹਾਊਸ 'ਚ ਤੇ ਤੁਸੀਂ ਤਾਂ ਬੋਲ ਸਕਦੇ ਹੋ। ਤੇ ਬਸ ਆਹੀ ਗੱਲ ਹੈ, ਨਹੀਂ ਬੋਲਣ ਦਿੰਦੇ ਨਾ, ਬੋਲਣ ਵੀ ਨਹੀਂ ਦਿੰਦੇ। ਹੁਣ ਐਟਲੀਸਟ ਮੈਂ ਇਹ ਵੀ ਗੱਲ ਕਰਨੀ ਸੀ ਬਈ ਹੁਣ ਤਾਂ ਉਹ ਨੁਮਾਇੰਦੇ ਆ ਨਾ ਲੋਕਾਂ ਦੇ, ਚੁਣੇ ਹੋਏ MP ਆ, ਐਟਲੀਸਟ ਉਹਨਾਂ ਨੂੰ ਸੈਸ਼ਨ ਤਾਂ ਅਟੈਂਡ ਕਰਨ ਦਿੱਤਾ ਜਾਵੇ। ਪਰ ਜੇ ਉਹ ਬੋਲਣ ਹੀ ਨਹੀਂ ਦਿੰਦੇ ਤਾਂ ਜਦੋਂ ਦੇਣਗੇ ਫਿਰ ਕੀ ਗੱਲ ਕਵਾਂਗੇ?
ਸਰਕਾਰ ਵੱਲੋਂ ਕੋਈ ਸਿੱਧੇ ਤੌਰ ਤੇ ਕਿਸੇ ਸਮਝੌਤੇ ਦੇ ਕੋਈ ਦਬਾਅ ਪਾਇਆ ਜਾ ਰਿਹਾ?
ਨਹੀਂ, ਕੋਈ ਐਸੀ ਕੋਈ ਗੱਲ ਨਹੀਂ ਹੈ ਜੀ, ਮੇਰੇ ਨਾਲ ਤਾਂ ਕੋਈ ਐਸੀ
ਖਾਲਸਾ ਜੀ,
ਬਾਪੂ ਜੀ,
ਗੱਲ ਨਹੀਂ ਹੈ।
ਖਾਲਸਾ ਜੀ, ਜਿਵੇਂ ਤੁਸੀਂ ਕਿਹਾ ਕਿ
ਅੰਮ੍ਰਿਤਪਾਲ ਹੋਰਾਂ ਦੀ ਜਿਹੜੀ ਆ ਉਹ ਪਟੀਸ਼ਨ ਜਿਹੜੀ ਪਾਈ ਗਈ ਸੀ MP ਜਿਹੜੀ ਉਹ ਖਾਰਿਜ ਹੋਈ ਹੈ, ਉਸ ਨੂੰ ਕੀ?
ਤੇ ਉਹ ਤਾਂ ਕੈਂਸਲ ਹੋ ਗਈ ਜੀ। ਹਾਂ, ਉਹ ਤਾਂ ਉਦੋਂ ਬੇਸ ਹੀ ਕੋਈ ਨਹੀਂ ਸੀ।
ਉਹ ਤੇ ਜੀ ਹੁਣ ਕੋਈ ਬਿਨਾਂ ਵਜ੍ਹਾ ਉੱਠ ਕੇ ਇਹੋ ਜਿਹੀਆਂ ਪਟੀਸ਼ਨਾਂ ਪਾਈ ਜਾਊਗਾ ਤੇ ਉਹਦਾ ਤੇ ਤੁਹਾਨੂੰ ਪਤਾ ਹੀ ਕਿ ਆਧਾਰ ਕੀ ਹੈ ਕਿ ਚੋਣ ਕਮਿਸ਼ਨ ਨੂੰ ਜਦੋਂ ਆਪਾਂ ਉਹਨਾਂ ਪੇਪਰ ਨੋਮੀਨੇਸ਼ਨ ਫਾਰਮ ਭਰੇ ਆ, ਉਦੋਂ ਸਾਰੀ ਪੂਰੀ ਜਾਂਚ ਪ੍ਰਕਿਰਿਆ ਚੋਂ ਲੰਘ ਕੇ ਸਾਰਾ ਕੁਝ ਹੋਇਆ। ਉਹ ਤੋਂ ਬਾਅਦ ਚ ਸਾਰਾ ਕੁਝ ਜਿਹੜਾ ਲੋਕਾਂ ਨੇ ਏਡੀ ਵੱਡੀ ਤਾਦਾਦ ਚ ਵੋਟਾਂ ਪਾ ਕੇ ਜਿਤਾਇਆ ਉਹਨਾਂ ਨੇ, ਸਾਰਾ ਕੁਝ ਇਹ ਜਿਹੜਾ ਇੱਕ ਬੜੇ ਪਾਰਦਰਸ਼ੀ ਤਰੀਕੇ ਨਾਲ ਹੋਇਆ। ਤੇ ਉਹਦੇ ਤੇ ਐਵੇਂ ਕੋਈ ਕਿੰਤੂ ਪਰੰਤੂ ਕਰੀ ਜਾਏ ਤੇ ਆਪੇ ਅਦਾਲਤਾਂ ਉਹਨਾਂ ਨੂੰ ਜਵਾਬ ਜਿੱਦਾਂ ਅੱਗੇ ਦਿੱਤਾ, ਜੇ ਆਉਣ ਵਾਲੇ ਸਮੇਂ 'ਚ ਵੀ ਕੋਈ ਇੱਦਾਂ ਦੀ ਗੱਲ ਹੁੰਦੀ ਤੇ ਮੇਰਾ ਖਿਆਲ ਹੈ ਕਿ ਉਹ ਅਦਾਲਤ ਆਪਣੀ ਜ਼ਿੰਮੇਵਾਰੀ ਸਮਝਦੀ ਹੋਇਆ ਉਹਦਾ ਜਵਾਬ ਦੇ ਦੇਣ।
ਕੋਈ ਵੀ, ਇੱਕ ਮਿੰਟ, ਕੋਈ ਵੀ ਅੰਮ੍ਰਿਤਪਾਲ ਸਿੰਘ ਹੋਰਾਂ ਉੱਪਰ ਜੇਕਰ ਉਹਨਾਂ ਦੇ ਲਈ ਪੱਖ ਦੇ ਵਿੱਚ ਬਿਆਨ ਦਿੰਦਾ ਹੈ, ਭਾਵੇਂ ਉਹ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਹੋਣ ਜਾਂ ਫਿਰ ਕੋਈ ਹੋਰ ਹੋਵੇ, ਉਹਨਾਂ ਦੇ ਖਿਲਾਫ ਕਈ ਜਥੇਬੰਦੀਆਂ ਜਾਂ ਫਿਰ ਕਈ ਲੀਡਰ ਨੇ ਉਹ ਵਿਰੋਧ ਕਰਨ ਲੱਗ ਪੈਂਦੇ ਨੇ।
ਖਾਲਸਾ ਜੀ,
ਉਹਨਾਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਤਾਂ ਜਿੱਤੇ ਨੇ ਕਿਉਂਕਿ ਉਸ ਜਗ੍ਹਾ ਦੇ ਉੱਤੇ ਕੋਈ ਗਰਮ ਖਿਆਲੇ ਲੋਕ ਸੀਗੇ, ਜਿਸ ਕਾਰਨ ਉਹਨਾਂ ਨੂੰ ਵੋਟਾਂ ਪਈਆਂ। ਅਤੇ ਇੱਕ ਗੱਲ ਇਹ ਵੀ ਕਹਿ ਰਹੇ ਨੇ ਕਿ ਉੱਥੇ ਦੇ ਲੋਕ ਇਸ ਵਕਤ ਪਛਤਾ ਵੀ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਜਿਤਾ ਕੇ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਕੌਣ ਕਹਿੰਦਾ ਪਛਤਾ ਰਹੇ ਨੇ?
ਇਹ ਨਹੀਂ, ਇਹ ਚੀਜ਼ ਹੈ ਕਿ ਲੋਕਾਂ ਨੇ ਉਸ ਗੱਲ ਦਾ ਜੋ ਹੈ ਅੰਮ੍ਰਿਤਪਾਲ ਦੇ ਉੱਪਰ
ਸੰਸਦੀ ਹੈ ਜੀ, ਉਹ ਕਹਿ ਰਹੇ ਆ।
ਨਹੀਂ, ਕੋਈ ਨਹੀਂ ਪਛਤਾ ਰਿਹਾ।
NSA ਉੱਪਰ ਲਗਾਈ ਗਈ, NSA ਲਗਾਈ ਗਈ ਜਦੋਂ ਵੀ, ਉਹਦਾ ਵੀ ਲੋਕਾਂ ਨੇ ਉਸ ਟਾਈਮ ਤੇ ਵੀ ਵਿਰੋਧ ਕੀਤਾ। ਠੀਕ ਹੈ ਕਿ ਉਦੋਂ ਸਰਕਾਰ ਦਾ ਜੋ ਜ਼ੁਲਮ ਸੀ ਬੜਾ ਜ਼ੋਰਾਂ ਤੇ ਸੀ ਤੇ ਲੋਕਾਂ ਨੂੰ ਦਬਾ ਕੇ ਉਹਨਾਂ ਦੀ ਆਵਾਜ਼ ਬੰਦ ਕੀਤੀ। ਹੁਣ ਜਦੋਂ ਲੋਕਾਂ ਨੂੰ ਮੌਕਾ ਮਿਲਿਆ ਵੋਟਾਂ ਪਾਉਣ ਦਾ ਤਾਂ ਉਹਨਾਂ ਨੇ ਆਪਣੀ ਜਿਹੜੀ ਉਹ ਆਪਣੇ ਗੁੱਸੇ ਦਾ ਇਜ਼ਹਾਰ ਕੀਤਾ ਜਾਂ ਅੰਮ੍ਰਿਤਪਾਲ ਨਾਲ ਜਿਹੜਾ ਉਹਨਾਂ ਦਾ ਪ੍ਰੇਮ ਸੀਗਾ ਉਹਨੂੰ ਉਹਨਾਂ ਪ੍ਰਗਟ ਕੀਤਾ ਉਹਨਾਂ ਨੇ ਸਾਰੇ। ਉਹਦੇ 'ਚ ਬਹੁਤ
ਖਾਲਸਾ ਜੀ,
ਇੱਕ ਮਿੰਟ ਲੈ ਲੈਣ ਦਿਓ।
ਨੇ ਬਹੁਤ ਵੱਡੀ ਗਿਣਤੀ 'ਚ ਉਹਨਾਂ ਨੇ ਜਿਹੜਾ ਜਿਤਾਇਆ ਤੇ ਮੇਰਾ ਖਿਆਲ ਹੈ ਕਿ ਲੋਕਾਂ 'ਚ ਤੇ ਇਹੋ ਜਿਹੀ ਕੋਈ ਨਿਰਾਸ਼ਤਾ ਵਾਲੀ ਗੱਲ ਨਹੀਂ। ਲੋਕਾਂ ਤੇ ਸਰਕਾਰ ਪ੍ਰਤੀ ਤੇ ਨਿਰਾਸ਼ਤਾ ਕਿ ਤੁਸੀਂ ਅਸੀਂ ਏਡੇ ਵੱਡੀ ਬਹੁਮਤ ਨਾਲ ਜਿਤਾਇਆ ਹੋਇਆ ਤੇ ਤੁਸੀਂ ਉਹਨੂੰ ਛੱਡ ਨਹੀਂ ਰਹੇ, ਤੇ ਤੁਸੀਂ ਉਹਨੂੰ ਛੱਡ ਨਹੀਂ ਰਹੇ।
ਸੈਂਟਰ ਸਰਕਾਰ ਕਹਿੰਦੀ ਹੈ। ਇੱਕ ਮਿੰਟ ਖਾਲਸਾ ਜੀ, ਇੱਕ ਮਿੰਟ।
ਇਹਦੇ 'ਚ ਲੋਕਾਂ ਦਾ ਗੁੱਸਾ ਵੱਧ ਰਿਹਾ ਜੀ ਕਿ ਲੋਕਾਂ ਅਸੀਂ ਏਡੇ ਏਡੇ ਬਹੁਮਤ ਨਾਲ ਉਹਨੂੰ ਜਿਤਾਇਆ ਵਾ ਸਾਡੀ ਨੁਮਾਇੰਦਗੀ ਕਰਨ ਵਾਸਤੇ। ਸਾਨੂੰ ਇਸ ਚੀਜ਼ ਦੀ ਆਸ ਹੈ ਕਿ ਉਹ ਨਸ਼ਿਆਂ ਨੂੰ ਠੱਲ ਪਾ ਸਕਦਾ, ਸਾਡੇ ਜਿਹੜੇ ਨੌਜਵਾਨ ਮਰ ਰਹੇ ਆ ਉਹਨਾਂ ਨੂੰ ਰੋਕਿਆ ਜਾ ਸਕਦਾ। ਇਸ ਕਰਕੇ ਲੋਕਾਂ ਨੇ ਇਸ ਕਰਕੇ ਵੋਟਾਂ ਪਾਈਆਂ।
ਕੋਈ ਵੀ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਹੱਕ ਦੇ ਵਿੱਚ ਬੋਲਦਾ ਹੈ ਤੇ ਉਹਦੇ ਖਿਲਾਫ ਧਰਨੇ ਪ੍ਰਦਰਸ਼ਨ ਲੱਗਣੇ ਸ਼ੁਰੂ ਹੋ ਜਾਂਦੇ ਨੇ, ਭਾਵੇਂ ਚਰਨਜੀਤ ਸਿੰਘ ਚੰਨੀ ਹੋਣ, ਭਾਵੇਂ ਹੋਰ ਕੋਈ ਲੀਡਰ ਹੋਵੇ।
ਖਾਲਸਾ ਜੀ,
ਇਹ ਚੀਜ਼ਾਂ ਤੁਸੀਂ ਕਿਵੇਂ ਰੱਖਦੇ ਹੋ?
ਇਹ ਜੀ ਇਹ ਤੇ ਬੇਇਨਸਾਫੀ ਹੈ ਨਾ, ਜਿਹੜੇ ਸਾਡੇ ਲੋਕ ਇਨਸਾਫ ਦੇ ਹੱਕ ਸੱਚ ਲਈ ਖੜਦੇ ਆ, ਉਹਦਾ ਹਮੇਸ਼ਾ ਹੀ ਬਹੁਤੇ ਲੋਕ ਜਿਹੜੇ ਆ, ਜਿਹੜੇ ਉਹ ਝੂਠ ਨਾਲ ਚੱਲਣ ਵਾਲੇ ਹੁੰਦੇ, ਉਹਨਾਂ ਉਹਦਾ ਵਿਰੋਧ ਕਰਨਾ ਹੀ ਹੁੰਦਾ। ਕਿਉਂ ਜੇ ਅੰਮ੍ਰਿਤਪਾਲ ਨੇ ਉਹ ਸੱਚ ਦੀ ਗੱਲ ਕੀਤੀ, ਉਹਨੇ ਲੋਕਾਂ ਨੂੰ ਨਸ਼ਿਆਂ ਤੋਂ ਬਚਾਉਣ ਦੀ ਗੱਲ ਕੀਤੀ ਤੇ ਉਹਦੇ ਖਿਲਾਫ ਵੀ ਉਸ ਟਾਈਮ ਵੀ ਬੜਾ ਵੱਡਾ ਨੈਰੇਟਿਵ ਸਿਰਜਿਆ ਗਿਆ ਤੇ ਉਹਨਾਂ ਨੂੰ ਅੰਦਰ ਸੁੱਟਿਆ ਗਿਆ। ਅੱਜ ਤੱਕ ਜਿਹੜਾ ਕਿੰਨੇ ਲੋਕ ਨੌਜਵਾਨ ਉਹ ਨਸ਼ਿਆਂ ਨਾਲ ਮਰ ਰਹੇ, ਉਹਨਾਂ ਤੇ ਕਿਸ ਤੇ NSA ਨਹੀਂ ਲੱਗਦੀ, ਕਿਸ ਤੇ ਦੇਸ਼ ਧਰੋਹ ਨਹੀਂ ਲੱਗਦਾ ਕਿ ਹਾਂ ਜੀ ਇਹਨਾਂ ਬੰਦਿਆਂ ਨੇ ਇੰਨੇ ਲੋਕਾਂ ਦੇ ਕਾਤਲ ਆ ਤੇ ਇਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਸੁੱਟਣਾ ਚਾਹੀਦਾ। ਇਹ ਮੇਰਾ ਖਿਆਲ ਹੈ ਕਿ ਜਿਹੜਾ ਵੀ ਕੋਈ ਸੱਚ ਦੀ ਗੱਲ ਕਰੂ ਉਹਦਾ ਵਿਰੋਧ ਤੇ ਹੋਣਾ ਹੀ ਹੋਣਾ ਵਾ, ਪਰ ਫਿਰ ਮੇਰਾ ਖਿਆਲ ਹੈ ਕਿ ਇਹਦੇ ਨਾਲ ਸੱਚ ਦੀ ਆਵਾਜ਼ ਬੰਦ ਨਹੀਂ ਹੋ ਸਕਦੀ।
ਖਾਲਸਾ ਜੀ, ਪੰਜਾਬ ਸਰਕਾਰ ਖਾਲਸਾ ਜੀ, ਪੰਜਾਬ ਸਰਕਾਰ ਕਹਿੰਦੀ ਹੈ ਕਿ ਸੈਂਟਰ ਸਰਕਾਰ ਦਾ ਸਾਥ ਦਿੱਤਾ, ਸੈਂਟਰ ਸਰਕਾਰ ਕਹਿੰਦੀ ਤੁਸੀਂ ਪੰਜਾਬ ਸਰਕਾਰ ਦਾ ਸਾਥ ਦਿੱਤਾ, ਤੁਸੀਂ ਕਿਹਦਾ ਮੰਨਦੇ ਭਾਈ ਅੰਮ੍ਰਿਤਪਾਲ ਨੂੰ ਅੰਦਰ ਕਰ।
ਇਹ ਨਹੀਂ, ਇਹ ਜੀ ਮੇਰਾ ਖਿਆਲ ਸਾਰੀਆਂ ਦਾ ਹੀ ਮਿਲੀ ਭੁਗਤੀ ਆ। ਇਹ ਇੱਕ ਦੂਜੇ ਨੂੰ ਜਿੱਦਾਂ ਉਹ ਭੁੱਲਰ ਸਾਹਿਬ ਦੀ ਉਹ ਰਿਹਾਈ ਦਾ ਮਸਲਾ ਸੀ ਨਾ, ਉਹ ਕਹਿੰਦੇ ਜੀ ਸੈਂਟਰ ਦੇ ਅਧਿਕਾਰ ਖੇਤਰ 'ਚ ਆ, ਸੈਂਟਰ ਕਹਿੰਦਾ ਜੀ ਉਹ ਪੰਜਾਬ ਦੇ ਅਧਿਕਾਰ ਖੇਤਰ 'ਚ ਆ। ਇੱਦਾਂ ਹੀ ਇਹ ਲੋਕਾਂ ਨੂੰ ਥੋੜ੍ਹਾ ਮੂਰਖ ਬਣਾਉਣ ਵਾਸਤੇ ਇਹੋ ਜਿਹੀਆਂ ਚੀਜ਼ਾਂ ਕਿ ਇਹ ਜੇ ਸੈਂਟਰ ਸਰਕਾਰ ਵੀ ਚਾਹਵੇ ਤਾਂ ਵੀ ਹੋ ਸਕਦਾ, ਜੇ ਪੰਜਾਬ ਸਰਕਾਰ ਚਾਹਵੇ ਤੇ ਵੀ ਤਾਂ ਵੀ ਮਸਲਾ ਹੱਲ ਹੋ ਸਕਦਾ ਮੇਰੇ ਖਿਆਲ।
ਖਾਲਸਾ ਜੀ, ਤੁਸੀਂ ਕਿਹਾ ਕਿ ਇੱਕ ਤੋਂ ਬੋਲਣ ਨਹੀਂ ਦਿੱਤਾ ਗਿਆ, ਜਦਕਿ ਇਹੀ ਮੁੱਦਾ ਜਿਹੜਾ ਚਰਨਜੀਤ ਸਿੰਘ ਚੰਨੀ ਨੇ ਵੀ ਸੰਸਦ ਦੇ ਵਿੱਚ ਚੁੱਕਿਆ
ਭਾਜੀ, ਉਹਨਾਂ ਦੀ ਨਾ ਸਲਿੱਪ ਨਿਕਲੀ ਸੀ ਜ਼ੀਰੋ ਆਰ ਦੀ। ਜਦੋਂ ਉਹਨਾਂ 20 MPs ਦੀ ਡੇਲੀ ਸਲਿੱਪ ਨਿਕਲਦੀ ਹੈ, ਮੈਂ ਤੁਹਾਨੂੰ ਕਿਹਾ ਨਾ ਜ਼ੀਰੋ ਆਰ ਦੇ ਵਿੱਚ, ਉਹਦੇ ਵਿੱਚ ਉਹਨਾਂ ਨੂੰ 3 ਜਾਂ 4 ਮਿੰਟ ਮਿਲਦੇ ਆ ਬੋਲਣ ਵਾਸਤੇ। ਉਹ ਬੋਲੇ, ਉਹਨਾਂ ਦੀ ਜ਼ੀਰੋ ਆਰ ਦੇ ਵਿੱਚ ਸਲਿੱਪ ਨਿਕਲੀ ਸੀ। ਉਹ ਤਾਂ ਬਾਅਦ ਚ ਜਿਵੇਂ ਡਿਬੇਟ ਚੱਲ ਪਈ ਉਸ ਮੁੱਦੇ ਤੇ, ਫਿਰ ਡਿਬੇਟ ਦੇ ਵਿੱਚ ਜਿਹੜਾ ਮਰਜ਼ੀ ਬੋਲ ਸਕਦਾ ਹੈ। ਜਦੋਂ ਤੁਸੀਂ ਸ਼ੁਰੂ ਕਰਨਾ ਹੈ ਇਸ ਮੁੱਦੇ ਤੇ, ਤਾਂ ਤੁਹਾਡੀ ਸਲਿੱਪ ਨਿਕਲੀ ਹੋਣੀ ਚਾਹੀਦੀ ਹੈ ਜ਼ੀਰੋ ਆਰ।
ਤੇ ਦੂਜਾ, ਤੁਸੀਂ ਅਮਿਤ ਸ਼ਾਹ ਤੋਂ ਟਾਈਮ ਵੀ ਲਿਆ ਸੀਗਾ ਜੀ?
ਨਹੀਂ ਮਿਲੇ ਜੀ, ਸਾਨੂੰ ਮਿਲੇ ਨਹੀਂ। ਅਸੀਂ ਤਾਂ ਅੰਮ੍ਰਿਤਪਾਲ ਬਾਰੇ, ਬਾਈ ਜੀ ਬਾਰੇ ਗੱਲ ਕਰਨੀ ਸੀ, ਰਿਹਾਈ ਬਾਰੇ, ਵੀ ਇਹਨਾਂ ਦੀ NSA ਹਟਾਓ।
ਕੀ ਕੀ ਕਹਿ ਕੇ ਉਹਨਾਂ ਨਹੀਂ, ਉਹਨਾਂ ਨੇ ਤੁਹਾਨੂੰ ਕੀ ਕਹਿ ਕੇ ਤੁਹਾਨੂੰ?
ਨਹੀਂ, ਸਾਨੂੰ ਕਹਿੰਦੇ ਜੀ ਫੇਰ ਦਵਾਂਗੇ ਟਾਈਮ, ਅੱਜ ਟਾਈਮ ਨਹੀਂ, ਅੱਜ CM ਦੀ ਮੀਟਿੰਗਾਂ ਚੱਲਦੀਆਂ ਹੈ। ਫਿਰ ਮੁੜ ਕੇ ਨਹੀਂ ਦਿੱਤਾ ਜੀ। ਦੁਬਾਰਾ ਕਹਿੰਦੇ ਸੀ ਮਿਲਾਂਗੇ, ਫਿਰ ਮਿਲੇ ਨਹੀਂ।
ਪਾਰਲੀਮੈਂਟ ਦੇ ਵਿੱਚ ਮਿਲਣ ਨਹੀਂ ਦਿੱਤਾ ਜਾ ਰਿਹਾ, ਗ੍ਰਹਿ ਮੰਤਰੀ ਮਿਲਣ ਨਹੀਂ ਆਏ।
ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ ਇਸ
ਅਗਲਾ ਐਕਸ਼ਨ ਦੇਖਦੇ ਹਾਂ ਜੀ, ਵਿਚਾਰ ਕਰਦੇ ਹਾਂ ਬਾਪੂ ਜੀ ਨਾਲ ਵੀ ਕੀ ਕੀਤਾ ਜਾਵੇ, ਕਿਵੇਂ ਮਿਲਿਆ ਜਾਵੇ। ਸਾਡਾ ਏਮ ਤਾਂ ਇਹੀ ਹੈ ਜੀ ਵੀ ਐਚਐਮ ਨੂੰ ਹੀ ਮਿਲਿਆ ਜਾਵੇ ਨਾ। ਕੋਈ ਨਹੀਂ, ਅੱਜ ਨਹੀਂ, ਦੁਬਾਰਾ ਅਸੀਂ ਅਪੀਲ ਕਰਾਂਗੇ, ਫਿਰ ਟਾਈਮ ਤਾਂ ਦੇਣਾ ਹੀ ਪੈਣਾ ਇਹਨਾਂ।
ਖਾਲਸਾ ਜੀ, ਪੰਜਾਬ ਦੇ ਵਿੱਚ ਦੋ ਨਾਅਰੇ ਦਿੱਤੇ ਜਾ ਰਹੇ, ਇੱਕ ਤਾਂ ਖਾਲਿਸਤਾਨ ਦਾ ਨਾਅਰਾ ਦਿੱਤਾ ਜਾ ਰਿਹਾ, ਦੂਜਾ ਖਾਲਸਾ ਰਾਜ ਦਾ ਨਾਅਰਾ ਦਿੱਤਾ ਜਾ ਰਿਹਾ। ਇਹਦੇ ਬਾਰੇ ਚ ਕੀ ਲੱਗਦਾ ਤੁਹਾਨੂੰ?
ਅਸੀਂ ਜੀ ਮਤਲਬ ਜਿਹੜਾ ਰਾਜ ਦੀ ਗੱਲ ਕਰਦੇ ਹਾਂ, ਅਸੀਂ ਖਾਲਸਾ ਰਾਜ ਦੀ ਗੱਲ, ਮੈਂ ਖਾਲਸੇ ਰਾਜ ਦੀ ਗੱਲ ਕਰਦਾ ਬਈ ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਮੈਂ ਉਸ ਰਾਜ ਦੀ ਗੱਲ, ਉਸ ਰਾਜ ਦਾ ਪੱਖ ਕਰਦਾ।
ਇਹ ਰਣਨੀਤੀ ਤੇ ਖਾਲਿਸਤਾਨ ਦੇ ਬਾਰੇ?
ਖਾਲਿਸਤਾਨ ਦੇ ਬਾਰੇ ਚ ਜੀ ਸਾਡੇ ਫਾਦਰ ਸਾਹਿਬ, ਮਦਰ ਦੀ ਕੁਰਬਾਨੀ ਹੋ ਗਈ, ਹੁਣ ਇਸ ਤੋਂ ਉੱਪਰ ਹੁਣ ਅਸੀਂ ਖਾਲਿਸਤਾਨ ਬਾਰੇ ਕੀ ਕਹਿ ਦਈਏ?
ਐਸਜੀਪੀਸੀ ਚੋਣਾਂ ਨੂੰ ਲੈ ਕੇ
ਐਸਜੀਪੀਸੀ ਚੋਣਾਂ ਨੂੰ ਲੈ ਕੇ
ਮੈਂ ਅਪੀਲ ਕਰਦਾ ਜੀ ਵੀ ਸਾਰੇ ਆਪਣੀਆਂ ਵੋਟਾਂ ਬਣਾਉਣ, ਜਿੰਨੇ ਵੀ ਹੈਗੇ ਆ ਸਿੱਖ, ਆਪਣੀਆਂ ਵੱਧ ਤੋਂ ਵੱਧ ਵੋਟਾਂ ਬਣਾਉਣ ਤੇ ਆਪਾਂ ਲੜਾਂਗੇ ਐਸਜੀਪੀਸੀ ਇਲੈਕਸ਼ਨ।
ਕੁਝ ਖਬਰਾਂ ਨਿਕਲ ਕੇ ਆ ਰਹੀਆਂ ਨੇ ਕਿ ਜਿਹੜੀਆਂ ਵੋਟਾਂ ਬਣ ਰਹੀਆਂ ਨੇ ਤੇ ਕੁਝ ਫੇਕ ਵੀ ਬਣਾਈਆਂ ਜਾ ਰਹੀਆਂ ਕੱਲ 7।
ਨਹੀਂ, ਉਹ ਦੂਜਿਆਂ ਦੀਆਂ ਤਾਂ ਮੋਨੇ ਬੰਦਾ ਤਾਂ ਪਾ ਹੀ ਨਹੀਂ ਸਕਦਾ ਜੀ, ਫਿਰ ਸਿੱਖਾਂ ਦੀਆਂ ਹੀ ਬਣਨਗੀਆਂ, ਉਹ ਤਾਂ ਬਣ ਸਕਦੀਆਂ ਹੀ ਸਿੱਖਾਂ ਦੀਆਂ ਵੋਟਾਂ।
ਇੱਕ ਭਾਈ ਸਾਹਿਬ, ਗੱਲ ਕਦੋਂ ਤੱਕ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਨੂੰ ਦੇਖਦੇ ਹੋਏ ਤੁਸੀਂ ਕਹਿੰਦੇ ਕਿ ਹੁਣ ਦੁਬਾਰਾ ਸੁਧਾਰ ਲਈ ਸ਼੍ਰੋਮਣੀ ਕਮੇਟੀ ਦਾ ਇਲੈਕਸ਼ਨ ਲੜਨਾ, ਉਹਦੇ ਵਾਸਤੇ ਵੀ ਬਹੁਮਤ ਚਾਹੋਗੇ ਤਾਂ ਅੱਗੇ ਗੱਲ
ਵੋਟਾਂ ਆਬਵੀਅਸ ਹੈ ਜੀ,
ਤੁਸੀਂ ਕੀ ਰਣਨੀਤੀ ਤਿਆਰ ਕਰ ਰਹੇ ਹੋ, ਨਾਮਜ਼ਦ ਕਿੱਦਾਂ ਹੋਣਗੇ?
ਆਹੀ ਕਰ ਰਹੇ ਹਾਂ ਜੀ ਵੀ ਵੋਟਾਂ ਬਣਾਓ।
ਨਹੀਂ,
ਤੁਸੀਂ ਆਪਣੇ ਪੱਧਰ ਤੇ ਕਿੱਦਾਂ ਕਰ ਰਹੇ ਹੋ?
ਮੋਰਚੇ ਵੱਖੋ ਵੱਖਰੀ ਲੱਗੇ ਹੋਏ ਨੇ।
ਬੰਦੇ ਸਾਰੇ ਜਿਹੜੇ ਸੀਟਾਂ ਲਈ ਕਿੱਦਾਂ ਖੜੇ ਕਰ ਰਹੇ ਹੋ?
ਅਸੀਂ ਜੀ ਸਾਰੀ ਸਿੱਖ ਸੰਗਤ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਸਾਰੀਆਂ ਧਿਰਾਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਤੇ ਫਿਰ ਅਸੀਂ ਸਾਰੇ ਜਣੇ ਰਲ ਮਿਲ ਕੇ ਕੋਈ ਯੋਗ ਉਮੀਦਵਾਰਾਂ ਨੂੰ ਚੁਣ ਕੇ ਜਿਹਨੂੰ ਸਾਰੇ ਪੰਥ ਪ੍ਰਵਾਨਿਤ ਹੋਣ ਤੇ ਉਹਨਾਂ ਨੂੰ ਅਸੀਂ ਅੱਗੇ ਲਿਆਵਾਂਗੇ ਤੇ ਮੇਰਾ ਖਿਆਲ ਸਾਰੇ ਉਹਨਾਂ ਦਾ ਸਹਿਯੋਗ ਕਰਨਗੇ ਤੇ ਸਾਰੇ ਉਹ ਜਿੱਤ ਕੇ ਆਉਣਗੇ ਤੇ ਆਪੇ ਸਾਰਾ ਪ੍ਰਬੰਧ।
ਲਿਆ ਪ੍ਰਵਾਨ।
ਇੱਕ ਕਲੀਅਰ, ਇੱਕ ਮਿੰਟ, ਇੱਕ ਕਲੀਅਰ ਕਰਨੇ।
52 ਲੱਖ ਤੋਂ ਜਿਹੜੀਆਂ ਵੋਟ ਆ ਉਹ 28 ਲੱਖ ਆ ਗਈ। ਇਹਦੇ ਵਿੱਚ ਪ੍ਰਵਾਸੀ ਵੀ ਕੁਝ ਬੰਦੇ ਵੀ ਜਿਹੜੇ ਬੰਦੇ ਆਪਣੇ ਬਾਹਰ ਵੋਟਾਂ ਘਟਣ ਦਾ ਕਾਰਨ ਇਹ ਮੰਨਦੇ ਜਾਂ ਸੂਚੀ ਤੋਂ?
ਹਾਂਜੀ, ਬਾਹਰ ਚਲੇ ਗਏ ਜੀ।
ਨਹੀਂ, ਪ੍ਰਵਾਸ ਵੀ ਇੱਕ ਕਾਰਨ ਹੋ ਸਕਦਾ, ਪਰ ਸਾਡੇ 'ਚ ਅਵੇਸਲਾਪਣ, ਅਣਗਹਿਲੀ ਸਾਡੇ ਜਿਹੜੇ ਨਾ ਅਸੀਂ ਜਾਗਰੂਕ ਨਹੀਂ ਕਿ ਜਿਹੜੇ ਬਹੁਤ ਇੰਨੇ ਬੜਾ ਟਾਈਮ ਵਧਾਉਣ ਦੇ ਬਾਵਜੂਦ ਵੀ ਸਾਡੇ ਅਜੇ ਮੇਰੇ ਖਿਆਲ ਹੈ ਕਿ ਅਜੇ ਕਮ ਸੇ ਕਮ ਵੀ ਜੇ ਇੱਥੇ ਰਹਿੰਦੇ ਲੋਕਾਂ ਦੇ ਵੀ ਤੇ ਮੇਰਾ ਖਿਆਲ ਤਾਂ ਵੀ 1 ਕਰੋੜ ਦੇ ਲਾਗੇ ਪਹੁੰਚਣੀ ਚਾਹੀਦੀ ਹੈ।
ਭਾਈ ਸਾਹਿਬ ਜੀ, ਵੱਖਰੇ ਵੱਖਰੇ ਮੋਰਚੇ ਦੇਖੋ, ਇਧਰ ਲਾੜਾ ਸਾਹਿਬ ਨੇ ਵੱਖਰਾ ਮੋਰਚਾ ਲਾਇਆ ਹੋਇਆ, ਕੌਮੀ ਇਨਸਾਫ ਮੋਰਚਾ ਵੱਖਰਾ ਲੱਗਾ ਹੋਇਆ, ਉਹਨਾਂ ਪ੍ਰਤੀ ਕੀ ਕਹਿਣਾ ਜਿਹੜਾ ਆਪਾਂ ਇਕੱਠੇ ਹੁੰਦੇ ਕਿ ਇਨਸਾਫ ਮਿਲੂਗਾ?
ਇੱਕ ਮਿੰਟ ਜੀ, ਉਹਨਾਂ ਦਾ ਨਾ ਇੱਕ
ਨਹੀਂ, ਸਾਡੀ ਇਹ ਕੋਸ਼ਿਸ਼ ਹੈ ਕਿ ਅਸੀਂ ਸਾਰੇ ਜਣੇ ਇਕੱਠੇ ਹੋਈਏ ਤੇ ਇਕੱਠੇ ਹੋਣ ਵਾਸਤੇ ਅਸੀਂ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ, ਸੰਗਤਾਂ ਨੂੰ ਮਿਲ ਰਹੇ ਹਾਂ ਕਿ ਸਾਰੇ ਜਣੇ ਆਪਾਂ ਇਹ ਵੱਖਰੀ ਵੱਖਰੀ ਲਤੀਫਪੁਰੇ ਲੱਗਾ ਵਾ, ਕਿਸਾਨਾਂ ਦਾ ਲੱਗਾ ਵਾ, ਇਹ ਸਾਰੀ ਜਗ੍ਹਾ ਤੇ ਜੋ ਵੀ ਹੋ ਰਿਹਾ ਵਾ, ਇਸ ਸਾਡੇ ਵਾਸਤੇ ਵੀ ਇੱਕ ਬੜਾ ਵੱਡਾ ਚੈਲੰਜ ਵੀ ਆ, ਸਾਡੇ ਵਾਸਤੇ ਬੜੇ ਦੁੱਖ ਵੀ ਆ ਕਿ ਅਸੀਂ ਛੋਟੀ ਜਿਹੀ ਕੌਮ ਇਹਨੇ ਧੜਿਆਂ 'ਚ ਵੰਡੀ ਹੋਈ ਆ।
ਇਹ ਇਕੱਠੇ ਹੋਣ ਵਾਸਤੇ ਤਿਆਰ ਹੋ?
ਉਹਦੇ ਵਾਸਤੇ ਅਸੀਂ ਸਾਰੇ ਜਣੇ ਇਹੋ ਹੀ ਆ ਸੰਗਤਾਂ ਨੂੰ ਅਪੀਲ ਕਰ ਰਹੇ ਹਾਂ, ਉਹਨਾਂ ਨਾਲ ਮਿਲ ਰਹੇ ਹਾਂ ਕਿ ਆਪਾਂ ਸਾਰੇ ਜਣੇ ਰਲ ਮਿਲ ਕੇ ਹੀ ਕੋਈ ਇਹ ਸਾਨੂੰ ਇਨਸਾਫ ਹੀ ਮਿਲ ਸਕਦਾ ਤੇ ਸਾਡੀ ਕੌਮ ਦੀ ਚੜ੍ਹਦੀ ਕਲਾ ਵੀ ਹੋ ਸਕਦੀ।
ਜਿਹੜੀ ਇਲੈਕਸ਼ਨ ਲੜੀ ਜਾਊਗੀ ਕਿ ਇੱਕ ਕਮੇਟੀ ਸੰਗਠਿਤ ਕੀਤੀ ਜਾਊਗੀ ਸਾਰੀਆਂ ਪਾਰਟੀਆਂ ਤੋਂ ਜਿੱਦਾਂ ਜਾਂ ਤੁਸੀਂ ਸਾਰੀਆਂ ਸੰਸਥਾਵਾਂ ਨੂੰ ਇਕੱਠੇ ਕਰਕੇ ਤੇ ਇੱਕ ਸੰਸਥਾ ਬਣਾ ਕੇ ਜਾਂ ਇੱਕ ਕਮੇਟੀ ਬਣਾ ਕੇ ਜਾਂ ਇੱਕ ਪਾਰਟੀ?
ਹਾਂ, ਇੱਕ ਬਣਾਵਾਂਗੇ ਜੀ। ਇੱਕ ਇੱਕ ਸੰਸਥਾ ਬਣਾ ਕੇ ਨਾ ਇੱਕ ਪਲੇਟਫਾਰਮ ਤੇ ਉਹਦੇ ਵਿੱਚ ਕਮੇਟੀ ਬਣਾਵਾਂਗੇ ਜਿਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਮੈਂਬਰ ਹੋਣਗੇ। ਫਿਰ ਸਾਂਝੇ ਤੌਰ ਤੇ ਸਾਰਾ ਕੁਝ ਕਰਕੇ ਫਿਰ ਅਸੀਂ ਯੋਗ, ਜਿਵੇਂ ਬਾਪੂ ਜੀ ਨੇ ਕਿਹਾ ਵੀ ਯੋਗ ਕੈਂਡੀਡੇਟਸ ਨੂੰ ਮੌਕਾ ਦੇਵਾਂਗੇ।
ਉਹ ਤੁਸੀਂ ਐਸਜੀਪੀਸੀ ਦੀਆਂ ਚੋਣਾਂ ਲਈ ਹੋਊਗਾ ਕਿ ਅਗਲੀ ਵੀ ਰਾਜਨੀਤਿਕ 2027 ਦੀਆਂ ਚੋਣਾਂ
ਪਹਿਲਾਂ ਤਾਂ ਐਸਜੀਪੀਸੀ ਦੀਆਂ ਆਉਣਗੀਆਂ ਜੀ, ਉਹ ਤਾਂ 27 ਦੇ ਵਿੱਚ ਹੈ, ਉਹਨਾਂ ਨੂੰ ਤਾਂ ਬਹੁਤ ਟਾਈਮ ਹੈ।
ਪਹਿਲਾਂ ਤਾਂ ਫਿਲਹਾਲ ਤੇ ਇਹੀ ਆ ਰਹੀਆਂ ਜੀ।
ਤੁਸੀਂ ਕਹਿ ਰਹੇ ਹੋ?
ਨਹੀਂ, ਉਹ ਤਾਂ ਕਮੇਟੀ ਤਾਂ ਮੌਕੇ ਤੇ ਹੀ ਬਣੇਗੀ ਨਾ ਜੀ, ਕਮੇਟੀ ਹੁਣ ਥੋੜੀ ਬਣੇਗੀ 27 ਦੀਆਂ ਇਲੈਕਸ਼ਨਾਂ ਵਾਸਤੇ।
ਹੁਣ ਸਰ।
ਨਹੀਂ, ਉਹ ਪਾਰਟੀ ਹੋਊਗੀ ਕਿ ਕਮੇਟੀ ਹੋਊਗੀ?
ਹੁਣ ਤਾਂ ਸ਼੍ਰੋਮਣੀ ਉਹ ਮੌਕੇ ਤੇ ਦੇਖਾਂਗੇ ਜੀ, ਪਾਰਟੀ ਤਾਂ ਨਹੀਂ, ਜੇ ਜਿਵੇਂ ਕਹਿਣਗੇ ਜੀ ਬਾਕੀ ਪਾਰਟੀਆਂ ਕਹਿਣਗੀਆਂ, ਜੇ ਪਾਰਟੀ ਨੂੰ ਕਹਿਣਗੀਆਂ ਪਾਰਟੀ ਬਣਾ ਲਾਂਗੇ, ਨਹੀਂ ਕਮੇਟੀ ਤਾਂ ਬਣਾਉਣੀ।